ਇਹਨਾਂ ਨੂੰ ਆਪਣੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ? ਕੁਝ ਕਿਹਾ ਤਾਂ।
ਉਹਦੀ ਮਿੱਟੀ ਦੀ ਢੇਰੀ। ਤੇ ਮੈਂ ਕਹਿਣਾ ਕਿ ਨਹੀਂ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀ, ਨਹੀਂ ਲੱਭਣੇ ਲਾਲ।
ਨਹੀਂ ਓ ਲੱਭਣੇ ਗਵਾਚੇ, ਮਿੱਟੀ ਨਾ ਫਰੋਲ ਜੋਗੀਆ, ਮਿੱਟੀ ਨਾ ਫਰੋਲ ਜੋਗੀਆ, ਓ ਮਿੱਟੀ ਨਾ ਫਰੋਲ ਜੋਗੀਆ, ਮਿੱਟੀ ਨਾ ਫਰੋਲ ਜੋਗੀਆ, ਮਿੱਟੀ ਨਾ ਫਰੋਲ ਜੋਗੀਆ। ਨਹੀਂ ਓ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀ ਆ ਹੈ।
ਭੰਗ ਦੇ ਪਾਣੀ ਚ ਚਾਚਾ ਕਹਿੰਦਾ ਸੀ ਮੈਨੂੰ, ਤੇ ਮੈਨੂੰ ਬੜੇ ਪਿਆਰ ਨਾਲ ਕਹਿੰਦਾ ਸੀ, ਜੈਦੀ ਓਏ, ਆ ਜੈਦੀ ਪੁੱਤਰ, ਰੋਟੀ ਖਾਧੀ ਕਿ ਨਹੀਂ ਖਾਧੀ? ਚਾਚੀ ਨੇ ਵੀ ਕਹਿਣਾ, ਓਏ ਜੈਦੀ ਪੁੱਤ, ਰੋਟੀ ਖਾਧੀ ਕਿ ਨਹੀਂ? ਤੇ ਆਪਦੇ ਤਾਂ ਮਾਂ ਪਿਓ ਹੈ ਨਹੀਂ ਸੀ, ਇਹਨਾਂ ਨੇ ਪਾਲਿਆ ਸੀ। ਝੱਖੜ 'ਚ ਡਿੱਗਿਆ ਦਰਖਤ ਵੱਡਾ, ਤੇ ਦੇਖ ਕੇ ਨਾ ਮੈਨੂੰ ਬਾਪੂ ਯਾਦ ਆ। ਪੱਕਾ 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 ਆਲੀ ਸੀ ਮੇਰਾ ਇਹ। ਤਿੰਨ ਤਿੰਨ ਸਾਲ ਦੀ ਦੋਸਤੀ ਸੀ। ਪਹਿਲਾਂ ਕਿਸੇ ਹੋਰ ਸਕੂਲ ਪੜ੍ਹਦਾ ਸੀ, ਦਸਵੀਂ ਚ ਮੈਨੂੰ ਪਹਿਲੀ ਵਾਰ ਮਿਲਿਆ ਸੀ ਤੇ ਮੈਂ ਤਾਂ ਉਹਨੂੰ ਪਹਿਲੀ ਵਾਰ ਉਦੋਂ ਵੇਖਿਆ ਸੀ ਗਰਾਊਂਡ 'ਚ ਫੁੱਟਬਾਲ ਖੇਡਦੇ ਨੂੰ, ਔਰ ਤੇ ਸਿੱਧਾ ਹੀ ਗੋਲ। ਤੇ ਜਿਹੜੇ ਬੰਦੇ ਦਾ ਜ਼ਿੰਦਗੀ 'ਚ ਕੋਈ ਗੋਲ ਨਹੀਂ ਨਾ ਹੁੰਦਾ, ਜਿਹੋ ਜਿਹਾ ਜ਼ਿੰਦਗੀ 'ਚ ਆਇਆ ਜਿਹੋ ਜਿਹਾ ਨਾ ਆਇਆ।
ਆ।
ਉਹ ਮੈਨੂੰ ਹਮੇਸ਼ਾ ਕਹਿੰਦਾ ਸੀ, ਬਾਈ ਦੇਖੀ ਜੱਦੀ ਓਏ, ਮੈਂ ਬਣੂੰਗਾ ਰੋਨਾਲਡੋ, ਤੂੰ ਬਣੀ ਬਾਈ ਮੈਸੀ, ਦੇਖੀ ਫਿਰ ਆਪਾਂ ਇੰਟਰਨੈਸ਼ਨਲ ਖੇਡਣ ਜਾਇਆ ਕਰਾਂਗੇ, ਗੋਲ ਕਰਿਆ ਕਰਾਂਗੇ, ਜਿੱਤ ਕੇ ਆਇਆ ਕਰਾਂਗੇ। ਤੇ ਫਿਰ ਨਾ ਫਿਰ ਨਾ ਬਾਈ ਦੇਖੀ ਆਪਣਾ ਮੈਡਲਾਂ ਨਾਲ, ਤਿਰੰਗਿਆਂ ਨਾਲ ਸਨਮਾਨ ਹੋਏਗਾ, ਆਪਣਾ ਵੀ ਸਨਮਾਨ ਹੋਏਗਾ ਓਏ। ਕਿੰਨੇ ਕਿੰਨੇ ਸੁਪਨੇ ਨਹੀਂ ਮੈਨੂੰ ਲੱਗਦਾ ਮਰਦੇ ਕਦੇ। ਬੰਦਾ ਮਰ ਜਾਂਦਾ, ਇਨਸਾਨ ਚਲਾ ਜਾਂਦਾ, ਸੁਪਨੇ ਕਿਤੇ ਨਹੀਂ ਜਾਂਦੇ। ਸੁਪਨੇ ਇੱਕ ਕੁੱਖ ਚੋਂ ਦੂਜੀ ਕੁੱਖ 'ਚ ਚਲੇ ਜਾਂਦੇ ਨੇ। ਸੁਪਨੇ ਇੱਥੋਂ ਛੱਡ ਕੇ ਇੱਥੇ ਜਨਮ ਲੈ ਲੈਂਦੇ ਨੇ, ਉੱਥੇ ਜਨਮ ਲੈ ਲੈਂਦੇ ਨੇ, ਪਰ ਸੁਪਨੇ ਕਦੇ ਨਹੀਂ ਮਰਦੇ। ਔਖਾ ਹੁੰਦਾ ਸੁਪਨਿਆਂ ਨੂੰ ਮਾਰਨਾ। ਸਾਡੇ ਮਾਸਟਰਾਂ ਨੇ ਵੀ ਪੜ੍ਹਾਇਆ ਸੀ ਕਿ ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਪਰ ਉਹਦੇ ਸੁਪਨੇ ਤਾਂ ਬਹੁਤ ਸੀ। ਉਹ ਕਹਿੰਦਾ ਸੀ, ਲੈ ਬਾਈ ਦੀਪੇ, ਆਪਾਂ ਤਾਂ ਬਾਈ ਵੱਡੇ ਹੋ ਕੇ ਖਿਡਾਰੀ ਬਣਨਾ, ਹੋਰ ਜੋ ਮਰਜ਼ੀ ਹੋ ਜੇ। ਤੇ ਉਹਦਾ ਬਾਪੂ ਵੀ ਕਹਿੰਦਾ ਸੀ, ਜੈਦੀ ਓਏ ਬਾਈ ਇਹ ਦੇਖੀ ਮੇਰਾ ਮੁੰਡਾ ਇੱਕ ਦਿਨ ਵੱਡਾ ਖਿਡਾਰੀ ਬਣੇਗਾ। ਤੇ ਉਹਦੀ ਮਾਂ ਕਹਿੰਦੀ, ਮੇਰੀ ਚਾਚੀ ਲੱਗਦੀ ਸੀ, ਦੇਖੀ ਜੈਦੀ ਪੁੱਤ ਵੇ, ਬਈ ਉਹ ਤਾਂ ਨਾ ਸਾਡਾ ਮੁੰਡਾ ਵੱਡਾ ਅਫਸਰ ਬਣੂਗਾ। ਤੇ ਉਹਦੀ ਭੈਣ ਵੀ ਕਹਿੰਦੀ ਸੀ, ਚਾਹੇ ਮੈਨੂੰ ਕੁੱਟਦਾ ਰਹਿੰਦਾ ਪਰ ਨਾ ਇਹ ਤਾਂ ਵੱਡਾ ਅਫਸਰ ਹੀ ਬਣੂਗਾ ਮੇਰਾ ਵੀਰਾ। ਸਰਦਾਰ ਨਾਇਬ ਸਿੰਘ ਉਹਦਾ ਬਾਪੂ, ਦੀਪੇ ਨਾਲੋਂ ਜ਼ਿਆਦਾ ਵੈਸੇ ਉਹਦੇ ਨਾਲ ਬਣਦੀ ਸੀ ਮੇਰੀ। ਛੋਟੀ ਉਮਰਾਂ 'ਚ ਬੰਦਾ ਜਿਹੜਾ ਕਹਿੰਦੇ ਜ਼ਿਆਦਾ ਦੁੱਖ ਲੈ ਜਾਂਦਾ ਤਾਂ ਛੇਤੀ ਵੱਡਾ ਹੋ ਜਾਂਦਾ। ਮੇਰੇ ਨਾਲ ਵੀ ਉਹੀ। ਚਾਚਾ, ਓ ਚਾਚਾ,
ਰੱਬਾ, ਕਿਉਂ ਡਰਾਈ ਜਾਨਾ? ਸਾਡੇ ਤਾਂ ਪਹਿਲਾਂ ਹੀ ਸਾਹ ਸੁੱਕੇ ਪਏ ਆ। ਉਹ ਜੀਤੀ ਪੁੱਤ, ਚਾਹ ਬਣੀ ਕਿ ਨਹੀਂ? ਚੱਲ ਮੈਂ ਖੇਤ ਗੇੜਾ ਮਾਰਨ ਚੱਲਿਆ ਫਿਰ।
ਚੰਗਾ ਬਾਪੂ ਜੀ।
ਚਾਚਾ ਨਹੀਂ ਸੀ, ਭੁਲੇਖਾ ਪੈ ਗਿਆ, ਪੈ ਜਾਂਦਾ ਮੈਨੂੰ ਭੁਲੇਖਾ। ਤੇ ਵੈਸੇ ਵੀ ਬੰਦੇ ਨੂੰ ਨਾ ਬਹੁਤੀ ਜ਼ਿੰਦਗੀ ਭੁਲੇਖਿਆਂ 'ਚ ਨਿਕਲ ਜਾਂਦੀ, ਤੇ ਕਈ ਵਾਰੀ ਭੁਲੇਖੇ ਚੰਗੇ ਹੁੰਦੇ ਆ। ਤੇ ਸਾਫ਼ ਸਾਫ਼ ਦੇਖਣ ਲੱਗ ਜਾਏ ਨਾ ਤਾਂ ਜਿਉਣਾ ਔਖਾ ਹੁੰਦਾ। ਭੁਲੇਖਿਆਂ ਦੇ ਪਰਦੇ ਚੰਗੇ ਹੁੰਦੇ ਨੇ।
ਤੇ ਮੇਰੇ ਤਾਂ ਕੰਨਾਂ 'ਚ ਹੀ ਵੱਜਦੇ ਰਹਿੰਦੇ ਆ ਬੋਲ ਉਹਨਾਂ ਦੇ। ਤੇ ਇੱਕ ਹੋਰ ਗੱਲ, ਉਹਦੇ ਨਹੀਂ, ਦੀਪਾ ਵੀ ਕਹਿੰਦਾ ਸੀ, ਜਦੋਂ ਵੀ ਉਹਨੇ ਕਲਾਸ ਲਾਉਣੀ ਨਾ ਤੇ ਮਾਸਟਰ, ਪੰਜਾਬੀ ਵਾਲੇ ਮਾਸਟਰ ਨੂੰ ਕਹਿਣ ਲੱਗ ਜਾਣਾ, ਸਰ ਜੀ ਆਹ ਜਿਹੜੀ ਕਹਾਣੀ ਲਿਖੀ ਆ ਜੀ, ਆਹ ਸੰਤੋਖ ਸਿੰਘ ਧੀਰ ਜੀ, ਆਹਾ ਜੀ ਸੁਜਾਨ ਸਿੰਘ ਜੀ, ਕੁਲਫੀ ਪੱਖੀ, ਆਹਾ ਇਹ ਕਿਵੇਂ ਲਿਖ ਦਿੰਦੇ ਆ ਜੀ? ਫਿਰ ਉਹਨਾਂ ਨੇ ਗੱਲਾਂ ਸੁਣਾਉਣ ਲੱਗ ਜਾਣਾ ਸਾਹਿਤਕਾਰਾਂ ਦੀਆਂ। ਤੇ ਫਿਰ ਗੱਲ ਕਰਨੀ ਭਗਤ ਸਿੰਘ ਦੀ। ਤੇ ਜਦੋਂ ਭਗਤ ਸਿੰਘ ਦੀ ਗੱਲ ਕਰਨੀ ਨਾ, ਤੇ ਇੱਕ ਨਾੜਾ ਜਿਹਾ ਖੁੱਲ੍ਹਣ ਲੱਗ ਜਾਂਦਾ ਸੀ। ਛੋਟੀ ਜਿਹੀ ਉਮਰ ਚ ਭਗਤ ਸਿੰਘ ਏਡੀ ਵੱਡੀ ਕੁਰਬਾਨੀ ਦੇ ਗਿਆ। ਸਾਡੇ ਅਧਿਆਪਕਾਂ ਨੇ ਸਮਝਾਉਣਾ, ਉਹਨੇ ਬੜੇ ਗੌਰ ਨਾਲ ਸੁਣਨਾ। ਫਿਰ ਉਹ ਮੈਨੂੰ ਕਹਿੰਦਾ ਸੀ ਕਿ ਮੇਰੇ ਸੁਪਨੇ 'ਚ ਯਾਰ ਭਗਤ ਸਿੰਘ ਆਉਂਦਾ, ਰੰਗ ਦੇ ਬਸੰਤੀ ਚੋਲਾ। ਪਰ ਜਦੋਂ ਵੀ ਮੈਂ ਦੇਖਦਾ ਭਗਤ ਸਿੰਘ ਦੀ ਗੱਲ ਤੇ ਉਹ ਪੂਰਾ ਖਿੜਖੜਾ ਹੁੰਦਾ ਸੀ ਬਾਈ ਸਾਡਾ ਦੀਪਾ।
ਮੇਰਾ ਰੰਗ ਦੇ ਬਸੰਤੀ ਚੋ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਹੋ ਅੱਜ ਰੰਗ ਦੇ, ਹੋ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, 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 ਮਾਏ ਰੰਗ ਦੇ ਬਸੰਤੀ ਚੋਲਾ।
ਇਨਕਲਾਬ, ਇਨਕਲਾਬ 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 ਇਨਕਲਾਬ।
ਜਿੰਦਾਬਾਦ, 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 ਜਿੰਦਾਬਾਦ। ਆਹ ਦੇਖ ਲਾ ਬਾਈ, ਬਾਈ ਹਾਸੇ ਹਾਸੇ ਫਾਂਸੀ ਦੇ ਰੱਸੇ ਤੇ ਝੂਲ ਗਿਆ ਦੀਪਿਆ। ਇਨਕਲਾਬ ਜ਼ਿੰਦਾਬਾਦ ਕਰਦੇ ਕਰਦੇ, सरफरोशी की तमन्ना अब हमारे दिल में है, देखना है जोर कितना बाजुए कातिल में। ਲੈ ਬਈ, ਉਹ ਤਾਂ ਕੋਈ ਦੇਖ ਲਿਆ ਹੁਣ ਤੂੰ ਵੀ ਦੇਖਦਾ ਇਸ ਸੁਪਨੇ ਭਗਤ ਸਿੰਘ ਦੇ। ਅੱਜ ਵਾਲਿਆਂ ਨੇ ਖਿਲਾਰਤਾ ਨਾ ਇਨਕਲਾਬ ਸਾਰਾ। ਗੱਲਾਂ ਮਾਰਦਾ ਭਗਤ ਸਿੰਘ, ਭਗਤ ਸਿੰਘ। ਤੇ ਬਈ ਗੱਲ ਐ ਐ ਨਹੀਂ ਹੈ ਨਾ ਮੇਰੇ ਯਾਰ ਨੂੰ, ਉਹਦਾ ਸੁਪਨਾ ਤਾਂ ਸੀਗਾ ਕਿ ਯਾਰ ਉਹ ਕੁਝ ਐਸਾ ਕਰਕੇ ਜਾਵੇ ਜ਼ਿੰਦਗੀ 'ਚ ਕਿ ਦੁਨੀਆ ਯਾਦ ਕਰੇ। ਹਰ ਬੰਦਾ ਇਸੇ ਚੱਕਰ 'ਚ ਪਿਆ ਕਿ ਮੈਨੂੰ ਦੁਨੀਆ ਯਾਦ ਕਿਵੇਂ ਕਰੇਗੀ, ਕਿ ਮੈਨੂੰ ਦੁਨੀਆ ਯਾਦ ਕਿਵੇਂ ਕਰੇਗੀ, ਮੈਨੂੰ ਦੁਨੀਆ ਯਾਦ ਕਿਵੇਂ ਕਰੇਗੀ। ਤੇ ਦੀਪਾ, ਦੀਪਾ ਕਹਿੰਦਾ ਮੈਨੂੰ ਕੋਈ ਕਰੇ ਨਾ ਕਰੇ, ਯਾਰ ਤਾਂ ਆਪਦੀ ਮਸਤੀ 'ਚ ਹੈ। ਤੇ ਇੱਕ ਦਿਨ ਗਿਆਰ੍ਹਵੀਂ ਕਲਾਸ 'ਚ ਫੁੱਟਬਾਲ ਖੇਡਦਾ ਖੇਡਦਾ ਗਰਾਊਂਡ 'ਚ ਆ ਸਰ ਜੀ, ਸਤਿ ਸ਼੍ਰੀ ਅਕਾਲ। ਉਹ ਸਤਿ ਸ਼੍ਰੀ ਅਕਾਲ ਸਰ ਜੀ। ਅੱਜ ਨਾ ਖੰਘ ਜਿਹੀ ਲੱਗੀ ਪਈ ਆ ਜੀ, ਸਾਹ ਦਾ ਵੀ ਔਖਾ ਹੀ ਜਾਂਦਾ। ਮੈਨੂੰ ਲੱਗਦਾ ਮੈਂ ਪ੍ਰੈਕਟਿਸ ਬਾਹਲੀ ਕਰ ਲਈ, ਮੈਂ ਘਰੇ ਜਾ ਵੜਾਂ ਜੀ। ਹਾਂ ਬੇਟਾ, ਕੋਈ ਗੱਲ ਨਹੀਂ, ਘਰੇ ਚਲੇ ਜਾਓ, ਪਰ ਗੱਲ ਕੀ ਹੋ ਗਈ? ਜ਼ਿਆਦਾ ਔਖੀ ਆ? ਉਹ ਲੱਗਦਾ ਔਖਾ ਜੀ ਮੇਰਾ ਨਾ, ਲੱਤਾਂ ਬਾਹਾਂ ਦੀਆਂ ਜੀ ਕਿੱਕਾਂ ਮਾਰੀ ਗਿਆ, ਮੈਂ ਦੁਖੀ ਰਿਹਾ, ਮੈਨੂੰ ਜਾਣ ਦਿਓ ਘਰੇ। ਚਲਾ ਗਿਆ। ਦੋ ਕੁ ਦਿਨਾਂ ਬਾਅਦ ਫਿਰ ਕਿਸੇ ਹੋਰ ਅਧਿਆਪਕ ਨੂੰ ਜਾ ਕੇ ਕਹਿੰਦਾ, ਸਰ ਜੀ ਮੈਂ ਘਰੇ ਜਾਵਣਾ ਜੀ, ਮੈਡਮ ਜੀ ਮੈਂ ਘਰੇ ਜਾਵਣਾ ਜੀ। ਚਾਰ ਪੰਜ ਦਿਨ ਇਦਾਂ ਹੀ ਕਰਦਾ ਰਿਹਾ। ਪਰ ਤੁਸੀਂ ਕਿਸੇ ਤੋਂ ਕੁਝ ਵੀ ਲੁਕੋ ਲਓ, ਇਹਨਾਂ ਗੁਰੂਆਂ ਤੋਂ ਕੁਝ ਨਹੀਂ ਲੁਕਣਾ। ਇਹਨਾਂ ਨੂੰ ਪਤਾ ਹੁੰਦਾ ਸਾਡਾ ਬੱਚਾ ਕਿਹੜੀ ਲਾਈਨ ਨੂੰ ਜਾ ਰਿਹਾ। ਤੇ ਜਦੋਂ ਜਾ ਕੇ ਅਧਿਆਪਕਾਂ ਨੇ ਇੱਕ ਦਿਨ ਪਿੱਛਾ ਕੀਤਾ ਕਿ ਸਕੂਲ ਦੇ ਨਾਲ ਹੀ ਗਰਾਊਂਡ ਸੀ, ਉੱਥੇ ਫੁੱਟਬਾਲ ਖੇਡਦਾ ਸੀ, ਤੇ ਗਿਆ ਤਾਂ ਗਰਾਊਂਡ ਵੱਲ ਹੀ ਆ, ਤੇ ਜਾ ਕੇ ਦੇਖਿਆ ਟਾਹਲੀ ਦੇ ਮੁੱਢ ਨਾਲ ਜਾ ਕੇ ਕਿਹੜੀਆਂ ਖੇਡਾਂ ਖੇਡੀ ਜਾਂਦਾ ਸੀ। ਆਹ ਖੇਡਾਂ ਖੇਡਦਾ ਸੀ, ਤਾਂ ਹੀ ਕਹਿੰਦਾ ਸੀ ਸਿਰ ਬਹੁਤ ਦੁਖਦਾ ਮੇਰਾ। ਜਿਵੇਂ ਜਿਵੇਂ ਉਹ ਚੜ੍ਹਾਈਆਂ ਚੜ੍ਹਿਆ ਸੀ ਨਾ ਕਿ ਹਿੰਮਤ ਕਰਕੇ ਕੁਝ ਬਣ ਜਾਗਾ, ਚੰਦਰਾ ਉਵੇਂ ਉਵੇਂ ਉਤਰਦਾ ਵੀ। ਕਿਵੇਂ ਨਾ ਕਿਵੇਂ ਬਾਰਾਂ ਤਾਂ ਪਾਸ ਕਰ ਗਿਆ ਬਾਈ। ਤੇ ਹੁਣ ਹੁਣ ਉਹਦੇ ਕਾਲਜ ਦੀ ਤਿਆਰੀ ਸੀ। ਨਵਾਂ ਨਵਾਂ ਕਾਲਜ ਗਿਆ, ਤੇ ਕਾਲਜ ਕਿੱਥੇ ਗਿਆ? ਉਹਦੇ ਯਾਰ ਦੋਸਤਾਂ ਨੇ ਕਹਿਤਾ ਸੀ, ਜੇ ਮਾਂ ਪਿਓ ਤੋਂ ਪਾਸੇ ਰਹਿਣਾ ਨਾ, ਪੂਰੀ ਜ਼ਿੰਦਗੀ ਦੀ ਐਸ਼ ਕਰਨੀ ਆ, ਤਾਂ ਦੂਰ ਕਿਤੇ ਲੱਗ ਪਿੰਡ ਤੋਂ। ਕਿੱਥੇ ਓਏ? ਚੰਡੀਗੜ੍ਹ। ਤੇ ਨਾਲ ਦੇ ਕਹਿੰਦੇ ਸਾਲੇ ਚੰਡੀਗੜ੍ਹ ਦੇ ਨਜ਼ਾਰੇ ਵੱਖਰੇ ਆ। ਤੇ ਲੱਗਿਆ ਕਿੱਥੇ ਪੜ੍ਹਨ ਉਹ? ਉਹਦੇ ਕੋਲੇ ਬਹੁਤ ਸਾਰੇ ਸਰਟੀਫਿਕੇਟ ਮੈਡਲ ਸੀ ਸਪੋਰਟਸ ਕੋਟੇ ਦੇ, ਤੇ ਦਸ ਸੈਕਟਰ ਚਲਾ ਗਿਆ। ਦਸ ਸੈਕਟਰ ਦਾ ਕਿਹੜਾ ਕਾਲਜ ਸੀ ਮੈਨੂੰ ਨਹੀਂ।
ਜਾ ਕੇ ਰੋਜ਼ ਹੀ ਵੀਡੀਓ ਕਾਲ, ਬਾਪੂ ਜੀ ਆ ਮੈਂ ਸਤਾਰਾਂ ਖੜਾ ਜੀ, ਦੇਖੋ ਮਾੜੀ। ਬਾਪੂ ਨੇ ਕੀ ਦੇਖਣਾ? ਬੇਬੇ ਨੂੰ ਦਿਖਾਓ ਮੜਿਆ, ਬੇਬੇ ਆਹ ਦੇਖੀ ਮੈਂ ਚੰਡੀਗੜ੍ਹ ਪਹੁੰਚ ਗਿਆ। ਐਦਾਂ ਦੇਖੀ, ਇਹ ਤਾਂ ਤੇਰੇ ਵਿਆਹ ਚ ਘੁੰਮਣ ਆਇਆ, ਨਵਾਂ ਨਵਾਂ ਆਇਆ ਮੈਂ ਬਾਈ। ਇਹ ਰੋਜ਼ ਵੀਡੀਓ ਕਾਲ ਕਰਦਾ ਸੀ। ਮਹੀਨਾ ਕੀ ਚਾਰ ਹੈ ਵੀਡੀਓ ਕਾਲ ਦਾ। ਫਿਰ ਦੋ ਦੋ ਮਹੀਨੇ ਨਹੀਂ ਕਾਲ ਕਰਦਾ ਸੀ, ਛੇ ਛੇ ਮਹੀਨੇ ਘਰੇ ਨਹੀਂ ਆਉਂਦਾ ਸੀ। ਜਦੋਂ ਵੀ ਆਉਂਦਾ ਸੀ, ਆਪਣੇ ਪਿਓ ਤੋਂ ਪੈਸੇ ਮੰਗਣ ਆਉਂਦਾ ਸੀ।
ਓਏ ਬਾਪੂ ਆਇਆ ਯਾਰ, ਕਿੱਥੇ ਰਹਿ ਗਿਆ? ਓ ਬਾਪੂ!
ਉਹ ਆ ਗਿਆ, ਮਿਲ ਗਿਆ ਤੈਨੂੰ ਟਾਈਮ ਘਰੇ ਆਉਣ ਦਾ?
ਹਾਏ ਬਾਪੂ, ਸਤਿ ਸ੍ਰੀ ਅਕਾਲ।
ਉਹ ਪੈਰੀ ਪੈਣਾ, ਬਸ ਕਰ, ਬਸ ਕਰ, ਕੀ ਲੈਣਾ ਹੈ?
ਬਾਪੂ, ਆਉਣ ਸਾਰ ਕੰਮ ਹੋ ਜਾ ਕਰ, ਆਉਣ ਸਾਰ। ਯਾਰ ਸਾਰੇ ਤਾਂ ਹਾਲ ਚਾਲ ਪੁੱਛ ਲੈ ਮੇਰਾ ਯਾਰ, ਕਿਵੇਂ ਆ ਮੈਂ? ਹਰ ਵਾਰੀ ਤੇਰੇ ਤਾਂ ਹੀ ਪੁੱਛ ਲਏ।
ਦੇਖ, ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਇੱਕੋ ਗੱਲ ਕਹਿਣਾ, ਪੁੱਤ ਬਣਿਆ ਇੱਥੇ ਬਸ ਟਿਕਾ ਕਰਕੇ ਘਰੇ ਬੈਠ ਜਾ।
ਬਾਪੂ, ਮੇਰੀ ਗੱਲ ਸੁਣ ਲੈ, ਮੈਨੂੰ ਨਾ ਵੀਹ ਪੱਚੀ ਹਜ਼ਾਰ ਰੁਪਏ ਚਾਹੀਦਾ। ਉਹ ਯਾਰ, ਯਾਰਾਂ ਵੇਲੇ ਨਾ ਕੁੱਲੂ ਮਨਾਲੀ ਜਾ ਕੇ ਆਉਣਾ ਬਾਪੂ।
ਉਹ ਕੋਈ ਤਾਂ ਸ਼ਰਮ ਕਰ ਲੈ, ਵੀਹ ਪੱਚੀ ਹਜ਼ਾਰ ਰੁਪਇਆ ਮੰਗਣ ਡਿਆ, ਘਰੇ ਧੀ ਦਾ ਵਿਆਹ ਰੱਖਿਆ ਤੇ ਤੈਨੂੰ ਪੈਸਿਆਂ ਦੀ ਪਈ ਆ। ਇਹ ਨਹੀਂ ਵੀ ਮੈਂ ਕੋਈ ਆ ਕੇ ਘਰ ਦਾ ਕੋਈ ਕੰਮ ਕਾਰ ਕਰਵਾ ਦਾਂ।
ਉਹ ਯਾਰ ਬਾਪੂ, ਦੇ ਦੇ ਯਾਰ, ਪੱਚੀ ਹਜ਼ਾਰ ਹੀ ਮੰਗੇ ਯਾਰ।
ਹੈ ਨਹੀਂ ਕਿ ਮੇਰੇ ਕੋਲ ਤੇਰੇ ਵਾਸਤੇ ਪੈਸੇ।
ਗੱਲ ਸੁਣ ਲੈ, ਫਿਰ ਮੈਂ ਮੁੜ ਕੇ ਘਰੇ ਨਹੀਂ ਆਉਂਦਾ।
ਜਾ, ਨਿਕਲ ਜਾ ਫਿਰ ਮੇਰੇ ਘਰੋਂ, ਕੋਈ ਲੋੜ ਨਹੀਂ ਘਰੇ ਆਉਣ ਦੀ।
ਮੈਂ ਨਹੀਂ ਆਉਂਦਾ, ਪਰ ਚੱਲ ਠੀਕ ਹੈ, ਕੋਈ ਨਾ।
ਉਹ ਕੋਈ ਨਾ ਕੋਈ ਚਾਚਾ, ਉਹ ਬਰਾਬਰ ਦਾ ਮੁੰਡਾ, ਮੈਂ ਪਿਆਰ ਨਾਲ ਸਮਝਾਉਣਾ। ਓਏ ਆਈ ਝਟਕੀ ਦਾ ਤੈਨੂੰ ਪਤਾ ਪਤਾ ਕੌਣ ਜਵਾਬ ਕਹਿੰਦਾ, ਕੋਈ ਗੱਲ ਨਹੀਂ, ਮੈਂ ਕਰ ਦਿੰਦਾ, ਪਿਆਰ ਨਾਲ ਸਮਝਾਉਣਾ, ਆਰਾਮ ਨਾਲ ਸਮਝ ਚੱਲ ਆ ਜਾ ਪੁੱਤ। ਤੈਨੂੰ ਕਿੰਨੇ ਵਾਰ ਸਮਝਾਇਆ, ਸ਼ਰਮ ਨਹੀਂ ਆਉਂਦੀ? ਸਾਡੇ ਕੋਲ ਧਿਆਨ ਰੱਖਿਆ ਸਾਨੂੰ ਪਤਾ।
ਮੇਰਾ
ओ भाई जी, कैसे हो, कैसे हो, कैसे हो? हाँ हाँ, अच्छे हैं बिल्कुल।
ਤੇਰੇ ਵਾਸਤੇ ਮੈਂ ਪਿਓਰ ਮਾਲ ਲੈ ਕੇ ਆਇਆ।
माल लेके आया?
ਲੈ ਆਉਗਾ ਤੇਰਾ
ਅਰੇ ਸ਼ਾਮ ਜੀ ਆ ਗਈ, ਆ ਗਿਆ, ਆ ਗਈ, ਆ ਗਿਆ।
ਆ ਕਰ ਹੱਥ, ਪਿਓਰ ਮਾਲ ਹੈ ਇਹ। ਮੈਂ ਕਹਿੰਦਾ ਹੁੰਦਾ ਸੀ ਨਾ ਸੁਰ ਨਹੀਂ ਨਿਕਲਦਾ।
हाँ जी भाई जी।
ਸੱਤ ਛੱਡ, ਚੌਦਾਂ ਚੌਦਾਂ ਨਿਕਲਣਗੇ।
ਚੌਦਾਂ ਚੌਦਾਂ ਨਿਕਲਣਗੇ।
ओ my God.
ਇੱਕ ਗੱਲ ਹੋਰ, ਉਹ ਦੀਪਾ ਦੀਪਾ ਬਾਈ ਹੈ ਨਾ, ਦੀਪੇ ਨੂੰ ਕਹੀਂ ਨਾਲ ਦੇ ਮੁੰਡਿਆਂ ਨੂੰ ਵੀ ਰੱਖੇਗਾ ਤੇ ਆਪਣਾ ਧਿਆਨ ਰੱਖੇ ਨਾਲੇ ਪਾਰਟੀ ਦਾ, ਠੀਕ ਹੈ?
ओके भाई जी।
ਚੰਗਾ ਫਿਰ, ਧਿਆਨ ਰੱਖੀ।
ओके भाई जी, ओके प्रधान जी, ओके।
ਉਹ ਨਾਲੇ ਮੇਰੇ ਸ਼ਾਮ ਦਾ ਧਿਆਨ ਰੱਖਣਾ, ਨਾਲੇ ਮੇਰਾ, ਨਾਲੇ ਦੀਪ ਨੂੰ ਕਹਿੰਦੀ ਮੁੰਡਿਆਂ ਦਾ ਧਿਆਨ ਰੱਖੇ।
ਆਇਆ ਕੰਦਰਾ।
ਵੋਟਾਂ ਆ ਰਹੀਆਂ ਨੇ, ਚੱਲ ਆਪਾਂ ਫੇਰ ਮਿਲਾਂਗੇ। ਉਹ ਸ਼ਾਮ ਜੀ, ਮੈਂ ਵੀ ਆ ਗਿਆ ਜੀ, ਆ ਗਿਆ।
ਠੀਕ ਆ।
कैसा है? अच्छा है? यह भाई, आज तेरे लिए नया माल लेके आया हूँ।
ਮਾਮਾ।
हाँ, नया माल। बैठ जा। ये देख।
ਓਏ, ਇਹ ਕੌਣ ਦੀ ਗਿਆ ਓਏ?
वो अपने प्रधान जी देकर गए हैं।
ਅੱਛਾ ਯਾਰ।
इसको ट्राई कर, बहुत मजा आएगा।
ਚੱਲ ਯਾਰ।
और एक बात सुन, प्रधान जी इलेक्शन में खड़े हैं, जरा ख्याल रखना उनका।
ਕੋਈ ਨਾ, ਰੱਖ ਲੈ ਖਿਆਲ।
ठीक है।
ਠੀਕ ਹੈ, ਠੀਕ ਹੈ।
ठीक है, मैं चलता हूँ।
ਨਸ਼ਿਆਂ ਨੇ ਖਾ ਲਈ ਪੰਜਾਬ ਦੀ ਜਵਾਨੀ ਏ, ਨਸ਼ਿਆਂ ਨੇ ਖਾ ਲਈ ਪੰਜਾਬ ਦੀ ਜਵਾਨੀ ਏ। ਓ ਮਾਵਾਂ ਪੱਲੇ ਰੋਣਾ ਤੇ ਅੱਖੀਆਂ 'ਚ ਪਾਣੀ ਏ, ਨਸ਼ਿਆਂ ਨੇ ਖਾ ਲਈ ਪੰਜਾਬ ਦੀ ਜਵਾਨੀ ਏ, ਨਸ਼ਿਆਂ ਨੇ ਖਾ ਲਈ ਪੰਜਾਬ ਦੀ ਜਵਾਨੀ ਏ। ਮਾਵਾਂ ਪੱਲੇ ਰੋਣਾ ਤੇ ਅੱਖੀਆਂ 'ਚ ਪਾਣੀ ਏ, ਨਸ਼ਿਆਂ ਨੇ ਖਾ ਲਈ ਹਾਏ। ਰੱਬਾ ਵੇ, ਰੱਬਾ ਵੇ, ਰੱਬਾ ਵੇ, ਰੱਬਾ ਵੇ।
ਲਈ ਬਹੁਤ ਵੱਡਾ ਮੈਸੇਜ, ਬਹੁਤ ਵੱਡਾ ਸੁਨੇਹਾ ਇਸ ਨਾਟਕ ਦੇ ਰਾਹੀਂ ਸਾਨੂੰ ਦਿੱਤਾ ਹੈ। ਔਰ ਸਮਾਜ ਦੀ ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜੀ ਵੱਡੀ ਸਮੱਸਿਆ ਹੈ, ਇਕੱਲੇ ਪੰਜਾਬ ਦੀ ਨਹੀਂ, ਮੈਨੂੰ ਲੱਗਦਾ ਕਿ ਪੂਰੇ ਵਿਸ਼ਵ ਦੀ, ਇਕੱਲੇ ਹਿੰਦੁਸਤਾਨ ਦੀ ਵੀ ਨਹੀਂ, ਪੂਰੇ ਦੁਨੀਆ ਦੀ ਇਸ ਵੇਲੇ ਇਹ ਜਿਹੜੇ ਨਸ਼ੇ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ, ਸੋ ਉਸ ਨੂੰ ਲੈ ਕੇ ਬਹੁਤ ਖੂਬਸੂਰਤ ਨਾਟਕ ਇਹਨਾਂ ਨੇ ਪੇਸ਼ ਕੀਤਾ। ਅ, ਇਸੇ ਦੌਰਾਨ ਸਾਡੇ ਵਿੱਚ ਸ਼ਰਮਾ ਜੀ ਆਏ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨਾਭਾ ਤੋਂ, ਉਹਨਾਂ ਦੇ ਲਈ ਵੀ ਤਾੜੀਆਂ ਮਾਰਾਂਗੇ। ਸੋ ਹੁਣ ਮੈਂ ਬੇਨਤੀ ਕਰਾਂਗਾ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਆਪਣਾ ਪ੍ਰੋਗਰਾਮ ਖਤਮ ਕਰਾਂਗੇ, ਅ, ਢਿੱਲੋਂ ਸਾਹਿਬ ਨੂੰ ਕਿ ਉਹ ਅੱਜ ਦੇ ਇਸ ਨਾਟਕ ਬਾਰੇ ਵੀ ਔਰ ਇਸ ਸਮੱਸਿਆ ਬਾਰੇ ਵੀ, ਕਿਉਂਕਿ ਲਵਾ- ਬਹੁਤ ਲੰਮਾ ਸਮਾਂ ਉਹ ਪੁਲਿਸ ਵਿਭਾਗ 'ਚ ਰਹੇ ਨੇ ਔਰ ਉਹਨਾਂ ਨੇ ਬਹੁਤ ਨੇੜਿਓਂ ਇੱਦਾਂ ਦੀਆਂ ਸਮੱਸਿਆ ਨੂੰ ਦੇਖਿਆ ਹੈ ਔਰ ਉਹਨਾਂ ਬਾਰੇ ਗੱਲਬਾਤ ਕੀਤੀ ਹੈ, ਘੋਖਿਆ ਹੈ। ਸੋ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਔਨ ਸਟੇਜ ਦੇ ਉੱਤੇ, ਅ, ਸਾਬਕਾ ਏ ਡੀ ਜੀ ਪੀ ਸਾਹਿਬ ਪੰਜਾਬ, ਕਿ ਅੱਜ ਉਹ ਆਪ- ਇਸ ਨਾਟਕ ਬਾਰੇ ਤੇ ਇਸ ਸਮੱਸਿਆ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਤਾੜੀਆਂ ਵੀ ਬੱਚਿਆਂ ਦੇ ਨਾਂ ਤੇ ਤਾੜੀ। ਆ ਜਾਓ ਜਲਦੀ ਬੇਟਾ।
ਆਜੋ ਵਕੀਲ ਸਾਹਿਬ, ਆਜੋ ਇੱਧਰ ਆਜੋ।
ਜਿਹੜੇ ਮੇਰੇ ਮਹਿਮਾਨ ਸਪੈਸ਼ਲ ਸੱਦੇ ਤੇ ਆਏ ਆ, ਚਰਨ ਮੈਮ, thank you ਤੁਹਾਡਾ ਬਹੁਤ ਬਹੁਤ। ਤੁਹਾਡੇ ਕੋਲ ਟਾਈਮ ਸ਼ਡਿਊਲ ਬਹੁਤ ਘੱਟ ਹੁੰਦਾ। ਵੀਰਪਾਲ ਮੈਮ ਆਏ ਨੇ, ਹੋਰ ਵੀ ਸਾਰੇ, ਇਹ ਤਾਂ ਮੇਰੇ ਪਰਿਵਾਰ ਦੇ ਬੈਠੇ ਨੇ ਸਾਰੇ। ਸਾਰੇ ਜਿਉਂਦੇ ਵਸਦੇ ਰਹੋ। ਮਿਲ ਕੇ ਜਾਣਾ ਤੇ ਸਾਰਿਆਂ ਨੇ ਬਾਅਦ 'ਚ। ਜਿਉਂਦੇ ਵਸਦੇ ਰਹੋ। ਤਾੜੀਆਂ ਬਾਈ। ਹਿਸਟਰੀ ਵਾਲੇ ਬੈਠੇ ਰਹਿਣ, ਹੈਡਮੈਨ ਖੜੇ ਨੇ, ਹਜੇ ਜਾਣਾ ਨਹੀਂ ਹੈ।
ਚੇਅਰਮੈਨ ਸਾਹਿਬ, ਅੱਜ ਪਟਿਆਲਾ ਪਹੁੰਚੇ ਹੋ ਯੂਨੀਵਰਸਿਟੀ ਦੇ ਵਿੱਚ, ਨਾਟਕ ਦੇ ਵਿੱਚ ਮਿੱਟੀ ਨਾ ਫਰੋਲ ਜੋਗੀਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਪੰਜਾਬੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਇੱਥੇ ਜਿਹੜਾ ਇੱਕ ਅਨਾਇਤ ਜੀ ਵੱਲੋਂ ਨਾਟਕ ਖੇਲਿਆ ਗਿਆ, ਮਿੱਟੀ ਨਾ ਫਰੋਲ ਜੋਗੀਆ।
ਉੱਚੀ ਰੱਖਿਓ।
ਇਹ ਜਿਹੜੀ ਪਿਛਲੇ ਸਮੇਂ 'ਚੋਂ ਇੱਕ ਜੰਗ ਚੱਲ ਰਹੀ ਆ ਨਸ਼ਿਆਂ ਵਿਰੁੱਧ, ਜਿਹੜੀ ਜੰਗ ਯੁੱਧ ਚੱਲਿਆ, ਯੁੱਧ ਨਸ਼ਿਆਂ ਵਿਰੁੱਧ, ਉਹਦਾ ਇੱਕ ਹਿੱਸਾ ਸੀ।
ਠੀਕ ਹੈ ਜੀ।
ਔਰ ਅੱਜ ਜਿਹੜੀ ਆ ਸਾਡੇ ਇਨਾਇਤ ਤੇ ਉਹਨਾਂ ਦੀ ਟੀਮ ਦੀ ਪੇਸ਼ਕਾਰੀ ਬਣਦੀ ਆ, ਬੜੀ ਸਰਲ ਤੇ ਵਧੀਆ ਤਰੀਕੇ ਨਾਲ ਉਹਨਾਂ ਨੇ ਜਿਹੜੀ ਪੰਜਾਬ ਦੇ ਆਵਾਮ ਨੂੰ ਇੱਕ ਸੁਨੇਹਾ ਦਿੱਤਾ ਹੈ ਕਿ ਨਸ਼ਿਆਂ ਨੇ ਸਾਡੇ ਪੰਜਾਬ ਨੂੰ ਕਿਸ ਕਦਰ ਬਰਬਾਦ ਕੀਤਾ ਹੈ। ਅੱਜ ਉਹ ਸਮਾਂ ਆ ਗਿਆ। ਉਹਨਾਂ 'ਚ ਇੱਕ ਸ਼ਬਦ ਉਹਨਾਂ ਨੇ ਬੋਲਿਆ ਸੀ, ਕਹਿੰਦੇ ਟਹਿਣੀਆਂ ਤੋੜਨ ਨਾਲ ਕੁਝ ਨਹੀਂ ਹੋਣਾ, ਅਸੀਂ ਨਸ਼ੇ ਨੂੰ ਜੜੋਂ ਪੁੱਟਣਾ ਹੈ। ਔਰ ਉਹ ਜੜੋਂ ਪੁੱਟਣ ਦਾ ਸਮਾਂ ਆ ਗਿਆ। ਅੱਜ ਪੰਜਾਬ ਸਰਕਾਰ ਵੀ, ਜਿਨ੍ਹਾਂ ਨੇ ਨਸ਼ਿਆਂ ਦੇ ਵੇਚ ਕੇ ਏਡੇ ਵੱਡੀਆਂ ਵੱਡੀਆਂ ਕੋਠੀਆਂ, ਕਾਰਾਂ ਬਣਾਈਆਂ ਨੇ, ਅੱਜ ਉਹਨਾਂ ਵਿਰੁੱਧ ਕਾਰਵਾਈ ਹੋ ਰਹੀ ਆ। ਉਹ ਤਿੰਨ ਤਿੰਨ ਮੰਜ਼ਲੀ ਘਰ ਢਾਏ ਜਾ ਰਹੇ ਨੇ। ਔਰ ਜਿਹੜੀ ਅੱਜ ਅਸੀਂ ਮੰਗ ਕਰਦੇ ਹਾਂ, ਆਵਾਮ ਤੋਂ ਮੰਗ ਕਰਦੇ ਹਾਂ, ਅਸੀਂ ਉਹ ਲੋਕਾਂ ਤੋਂ ਜਿਹੜੀ ਅੱਜ ਮੰਗ ਕਰ ਰਹੇ ਹਾਂ ਅਸੀਂ ਲੋਕ ਕਿ ਆਜੋ ਇਸ ਜਿਹੜਾ ਯੁੱਧ ਦੇ ਵਿੱਚ ਕੁੱਦੀਏ। ਔਰ ਜਦ ਤੱਕ ਕੋਈ ਕਿਸੇ ਨੂੰ ਖਤਮ ਕਰਨਾ ਹੁੰਦਾ ਜੜੋਂ, ਤਾਂ ਉਹ ਲੋਕ ਲਹਿਰ ਬਣਨਾ ਬਹੁਤ ਜ਼ਰੂਰੀ ਆ। ਅੱਜ ਜਿਹੜੀ ਆ ਪੰਜਾਬ ਸਰਕਾਰ ਇਸ ਗੱਲ ਤੇ ਅੜੀਂਗਾ, ਆਓ ਇਹਨੂੰ ਇੱਕ ਲੋਕ ਲਹਿਰ ਬਣਾਈਏ ਔਰ ਪੰਜਾਬ ਨੂੰ ਰੰਗਲਾ ਬਣਾਈਏ। ਔਰ ਉਹਦੇ ਨਾਲ ਨਾਲ ਜਿਹੜੀ ਮੈਂ ਗੱਲ ਕਰੂੰ, ਇਹ ਕੋਹੜ ਨੂੰ ਜੜੋਂ ਮਿਟਾਈਏ ਔਰ ਰੰਗਲੇ ਪੰਜਾਬ ਵੱਲ ਵਧੀਏ।
ਗੱਲਬਾਤ ਕਰਾਵਾਂਗੇ, ਨੇੜੇ ਆ ਜਾਓ ਪਲੀਜ਼।
ਧੰਨਵਾਦ।
ਮੈਂ ਜੀ ਨਮਸਕਾਰ ਜੀ।
ਹਾਲ ਤੁਹਾਡਾ ਨਾਟਕ ਦੇਖਿਆ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਬਹੁਤ ਸੋਹਣਾ ਤੁਹਾਡਾ ਨਾਟਕ।
ਸ਼ੁਕਰੀਆ ਸ਼ੁਕਰੀਆ।
ਕੀ ਕਹਿਣਾ ਚਾਹੁੰਦੇ ਹੋ ਨਾਟਕ ਕਿਸ ਅਹ, ਇੱਕ ਕਹਿੰਦੇ ਲਿਖਣਾ, ਡਾਇਰੈਕਟ ਕਰਨਾ, ਸਾਰਾ ਕੁਝ ਕਲਾ ਚੇਅਰਮੈਨ ਸਾਹਿਬ ਆਏ ਨੇ ਨਾਭੇ ਤੋਂ, ਉਹਨਾਂ ਨੇ ਵੀ ਤਾਰੀਫ ਕੀਤੀ ਹੈ ਤੁਹਾਡੀ, ਡਾਕਟਰ ਸਾਹਿਬ ਨੇ, ਉਹਨਾਂ ਨੇ ਕੀ ਕਹਿਣਾ ਚਾਹੁੰਦੇ ਨਾਟਕ?
ਬਸ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੋ ਸਾਡਾ ਨਾਟਕ ਹੈ ਮਿੱਟੀ ਨਾ ਫਰੋਲ ਜੋਗੀਆ ਨਹੀਂ ਲੱਭਣੇ ਲਾਲ ਗਵਾਚੇ, ਜਿਹੜੇ ਹੁਣ ਤੱਕ ਇੱਕ ਸਪੈਸ਼ਲ ਚੱਲ ਵੀ ਰਿਹਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਿਆਂ ਵਿਰੁੱਧ ਜੰਗ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਮੁਤਾਬਕ ਹੀ ਡਾਕਟਰ ਭੀਮਿੰਦਰ ਜੀ ਵਰਲਡ ਪੰਜਾਬੀ ਸੈਂਟਰ ਦੇ ਡਾਇਰੈਕਟਰ ਨੇ, ਸ਼ਰਮਾ ਸਰ ਆਏ ਨੇ, ਸੁਰਿੰਦਰਪਾਲ ਸ਼ਰਮਾ ਜੀ ਚੇਅਰਮੈਨ ਸਾਹਿਬ ਨਾਭੇ ਤੋਂ, ਔਰ ਇਹਨਾਂ ਦੀ ਬਦੌਲਤ ਇਹਨਾਂ ਦੇ ਮੈਂ ਬੱਚਾ ਹੀ ਹਾਂ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ,
ਲਗਾਤਾਰ ਭੀਮਿੰਦਰ ਸਰ ਦੀ ਅਗਵਾਈ ਹੇਠ ਮੈਂ ਪਿਛਲੇ ਦਸ ਬਾਰਾਂ ਸਾਲ ਤੋਂ ਨੁੱਕੜ ਨਾਟਕਾਂ ਦੇ ਰਾਹੀਂ ਆਪਣੇ ਪੰਜਾਬ ਨੂੰ ਇਹ ਹੋਕਾ ਜਗਾਉਂਦੇ ਨਸ਼ਿਆਂ ਦੇ ਵਿਰੁੱਧ, ਬਾਲ ਮਜ਼ਦੂਰੀ ਤੇ ਹੋਰ ਜਿੰਨੀਆਂ ਸੋਸ਼ਲ ਇਸ਼ੂ ਨੇ ਉਸ ਤੇ ਮੈਂ ਲਗਾਤਾਰ ਕੰਮ ਕਰਦਾ ਲੜਾਂਗੇ ਸਾਥੀ ਥੀਏਟਰ ਗਰੁੱਪ ਵੱਲੋਂ।
ਠੀਕ ਠੀਕ
ਤੇ ਮੈਨੂੰ ਸਿਰਫ ਇਹੀ ਸੀਗਾ ਕਿ ਅੱਜ ਜਿਹਨੇ ਸਾਡੇ ਮਹਿਮਾਨ ਆਏ ਨੇ ਨਾਭੇ ਤੋਂ ਜਾਂ ਹੋਰ ਵੀ ਬਾਹਰੋਂ ਆਏ ਨੇ, ਡੀਜੀਪੀ ਸਾਹਿਬ ਆਏ ਸੀਗੇ, ਤੇ ਇਹ ਇਹ ਵਰਲਡ ਪੰਜਾਬੀ ਸੈਂਟਰ ਵੱਲੋਂ ਕਰਵਾਇਆ ਗਿਆ ਸੀਗਾ ਪੰਜਾਬੀ ਯੂਨੀਵਰਸਿਟੀ ਵੱਲੋਂ, ਔਰ ਬਹੁਤ ਭਰਵਾਂ ਹੁੰਗਾਰਾ ਮਿਲਿਆ।
ਠੀਕ ਹੈ ਜੀ, ਠੀਕ ਹੈ, ਬਹੁਤ
ਹਿਸਟਰੀ ਡਿਪਾਰਟਮੈਂਟ ਦੀ ਕਾਨਫਰੰਸ ਸੀਗੀ, ਉਹਨਾਂ ਦੇ ਨਾਲ ਮਿਲ ਜੁਲ ਕੇ ਬਹੁਤ ਹੀ ਅੱਛਾ ਲੱਗਿਆ। ਔਰ ਜੋ ਚਿਹਰੇ ਅਖੀਰ ਤੇ ਜੋ ਮੈਨੂੰ ਆ ਕੇ ਕਹਿ ਰਹੇ ਸੀ, ਉਹਨਾਂ ਦੇ ਅੱਖਾਂ ਦੇ ਹੰਝੂ ਸੀਗੇ, ਉਹਦੇ ਤੋਂ ਮੇਰੇ ਕੰਮ ਦੀ ਗਵਾਹੀ ਮਿਲਦੀ ਸੀ।
ਠੀਕ।
Thank you sir.
ਹੋਰ ਡਾਕਟਰ ਸਾਹਿਬ।
ਸਾਡੇ ਨਾਲ ਡਾਕਟਰ ਭੀਮਿੰਦਰ ਜੀ ਨੇ ਯੂਨੀਵਰਸਿਟੀ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ ਸਾਰਿਆਂ ਨੂੰ, ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਨਾਟਕ ਬਾਰੇ ਗੱਲ ਕਰਾਂਗੇ ਆਪਾਂ, ਮਿੱਟੀ ਨਾ ਫਰੋਲ ਜੋਗੀਆ?
ਅ, ਦੇਖੋ, ਇਹ ਨਾਟਕ ਪਿਛਲੇ ਲੰਮੇ ਸਮੇਂ ਤੋਂ ਅਨਾਇਤ ਦੀ ਰਹਿਨੁਮਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦਾ ਕੋਈ ਕੋਨਾ ਐਸਾ ਨਹੀਂ ਹੈ ਜਿੱਥੇ ਅਨਾਇਤ ਜੀ ਨੇ ਜਾ ਕੇ ਲੋਕਾਂ ਨੂੰ ਜਾਗਰੂਕ ਨਾ ਕੀਤਾ ਹੋਵੇ। ਔਰ ਜਿਵੇਂ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਹੈ, ਉਸੇ ਸੋਚ ਨੂੰ ਲੈ ਕੇ ਇਹ ਨਾਟਕ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕਲਾ ਭਵਨ ਵਿਖੇ ਖੇਡਿਆ ਗਿਆ, ਜਿਹਦੇ ਵਿੱਚ ਬਹੁਤ ਮਾਣਯੋਗ ਸ਼ਖਸੀਅਤਾਂ ਜਿਵੇਂ ਸੁਰਿੰਦਰਪਾਲ ਸ਼ਰਮਾ ਜੀ, ਮੇਘ ਚੰਦ ਸ਼ਰਮਾ ਜੀ, ਡੀਜੀਪੀ ਸਾਹਿਬ ਤੇ ਹਿਸਟਰੀ ਡਿਪਾਰਟਮੈਂਟ ਦੇ ਵੱਖ-ਵੱਖ ਅਧਿਆਪਕ, ਖੋਜਾਰਥੀ, ਵਿਦਿਆਰਥੀ, ਪੂਰੇ ਹਾਲ ਭਰਿਆ ਹੋਇਆ ਸੀ, ਸਾਰੇ ਸ਼ਾਮਲ ਹੋਏ।
ਠੀਕ ਹੈ, ਠੀਕ ਹੈ, ਠੀਕ ਹੈ,
ਸੋ ਬਹੁਤ ਵਧੀਆ ਮੈਸੇਜ, ਬਹੁਤ ਵੱਡਾ ਸੁਨੇਹਾ ਕਿ ਆਮ ਬੰਦਾ ਜਿਹੜਾ ਹੈਗਾ, ਆਮ ਲੋਕ ਨੇ, ਉਹ ਨਸ਼ਿਆਂ ਤੋਂ ਕਿਵੇਂ ਉਸ ਸੰਕਟ ਦੇ ਵਿੱਚ ਘਿਰਦੇ ਨੇ ਔਰ ਉਸ ਸੰਕਟ ਦੇ ਵਿੱਚੋਂ ਹੌਲੀ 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 ਪੂਰੇ ਇੱਕ ਪਰਿਵਾਰ ਦਾ ਪਰਿਵਾਰ ਤਬਾਹ ਹੁੰਦਾ ਹੈ ਔਰ ਇਹਦੇ ਵਿੱਚੋਂ ਜਿਹੜੇ ਵੱਡੇ ਮਗਰਮੱਛ ਨੇ ਉਹ ਕਿਵੇਂ ਫਾਇਦਾ ਉਠਾਉਂਦੇ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ।
ਠੀਕ ਹੈ ਜੀ।
ਸੋ ਇਹ ਸਾਰੀ ਸੋਚ ਨੂੰ ਲੈ ਕੇ ਬਹੁਤ ਇੱਕ ਵੱਡਾ ਨਾਟਕ ਖੇਡਿਆ ਗਿਆ।
ਡਾਕਟਰ ਸਾਹਿਬ, ਮੇਨ ਜਿਹੜਾ ਨਾਟਕ ਦੀ ਗੱਲ ਹੈ, ਉਹਦੇ ਵਿੱਚ ਮੇਨ ਨਸ਼ਿਆਂ ਤੇ ਵੀ ਗੱਲ ਹੋਈ ਹੈ ਵੀ ਆਪਾਂ ਨਸ਼ੇ ਤੋਂ ਪਰਾਂ ਰਹਿਣਾ ਹੈ।
ਜੀ
ਤੇ ਦੂਜਾ ਹੈਗਾ ਵਿ- ਵਿਆਹ ਦਾ ਇੱਕ ਸੀਨ ਆਇਆ ਸੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਵਿਆਹ ਸਿੰਪਲ ਕਰੋ, ਕਰਜ਼ੇ ਚੱਕੀ ਜਾਂਦੇ ਆ, ਨਾਇਕ ਜੀ ਨੇ ਦ- ਦੱਸਿਆ ਵੀ ਹੈ, ਹਨਾ?
ਜੀ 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 ਬਿਲਕੁਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਸਾਰੀ?
ਦੇਖੋ, ਇਹ ਛੋਟੀਆਂ-ਛੋਟੀਆਂ ਗੱਲਾਂ ਨੇ, ਹਾਲਾਂਕਿ ਇਹ ਆਪਾਂ ਕਹਿ ਸਕਦੇ ਹਾਂ ਕਿ ਸਾਦੇ ਵਿਆਹ ਹੋਣੇ ਚਾਹੀਦੇ ਨੇ ਔਰ ਸਾਦਾ ਜੀਵਨ ਹੋਣਾ ਚਾਹੀਦਾ ਹੈ ਔਰ ਸਾਨੂੰ ਤਾਂ ਗੁਰੂ ਸਾਹਿਬਾਨ ਨੇ ਸਿੱਖਿਆ ਹੀ ਦਿੱਤੀ ਹੈ ਕਿ ਸਿੰਪਲ ਰਹੋ, ਕੁਦਰਤ ਦੇ ਨਾਲ ਜੁੜ ਕੇ ਰਹੋ।
ਹੂੰ ਠੀਕ ਠੀਕ ਹੈ, ਠੀਕ ਠੀਕ
ਸੋ ਇਸ ਕਰਕੇ ਇਹ ਨਾਟਕ ਵੀ ਇਹੀ ਸੁਨੇਹਾ ਦਿੰਦਾ ਹੈ ਕਿ ਜਿੰਨਾ ਅਸੀਂ ਦਿਖਾਵੇਬਾਜ਼ੀਆਂ 'ਚ ਪਵਾਂਗੇ, ਭੋਗਤਾਵਾਦ ਦੇ ਵਿੱਚ ਫਸ ਜਾਂਗੇ, ਉਨਾ ਹੀ ਅਸੀਂ ਹੌਲੀ ਹੌਲੀ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਲਾਂਗੇ।
ਠੀਕ ਹੈ। ਹਾਂਜੀ। ਹੂੰ। ਠੀਕ
ਇਹਦੇ ਵਿੱਚ ਵੀ ਇੱਕ ਪੂਰੇ ਦਾ ਪੂਰਾ ਪਰਿਵਾਰ ਜਦੋਂ ਉਹ ਗਲਤ ਤਰੀਕਿਆਂ ਦੇ ਨਾਲ ਆਪਣੇ ਵਿਆਹ ਦੇ ਉੱਤੇ ਖਰਚਾ ਕਰਦਾ ਹੈ ਜਾਂ ਹੋਰ ਉਹਨਾਂ ਦਾ ਬੱਚਾ ਜਿਹੜਾ ਹੈਗਾ ਨਸ਼ਿਆਂ ਦੇ ਵਿੱਚ ਫਸ ਜਾਂਦਾ ਹੈ, ਤਾਂ ਹੌਲੀ ਹੌਲੀ ਕੀ ਹੁੰਦਾ ਕਿ ਸਾਰੇ ਦਾ ਸਾਰਾ ਪਰਿਵਾਰ ਜਿਹੜਾ ਹੈਗਾ ਉਹ ਇੱਕ ਬਹੁਤ ਵੱਡੇ ਸੰਕਟ 'ਚ ਘਿਰ ਜਾਂਦਾ ਹੈ।
ਠੀਕ ਹੈ। ਠੀਕ
ਸੋ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਮੈਸੇਜ ਇਹੀ ਦਿੱਤਾ ਹੈ ਕਿ ਸਾਦੇ ਵਿਆਹ ਕਰਵਾਓ, ਸਾਦਾ ਜੀਵਨ ਜੀਓ, ਸਿੰਪਲ ਖਾਣਾ ਖਾਓ ਤੇ ਉਹਦੇ ਨਾਲ ਹੀ ਪ੍ਰਮਾਤਮਾ ਦਾ ਸ਼ੁਕਰਾਨਾ ਸਾਨੂੰ ਕਰਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਔਰ ਵਧੀਆ ਜ਼ਿੰਦਗੀ ਤਾਂ ਉਹੀ ਹੈ ਜਿਹੜੀ ਆਪਾਂ ਕੁਦਰਤ ਦੇ ਨਾਲ ਜੁੜ ਕੇ ਜੀਵਾਂਗੇ। ਸੋ ਇਹ ਜਿਹੜੀ ਆਰਟੀਫਿਸ਼ੀਅਲ ਲਾਈਫ ਹੈ, ਇੱਕ ਜਿਹੜੇ ਦਿਖਾਵੇ ਵਾਲੀ ਲਾਈਫ ਹੈ, ਉਹਦੇ ਤੋਂ ਸਾਨੂੰ ਪਰਹੇਜ਼ ਕਰਨ ਦੀ ਲੋੜ ਹੈ। ਇਹੀ ਨਾਟਕ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ।
ਠੀਕ ਹੈ ਸਰ, ਠੀਕ ਹੈ।
ਧੰਨਵਾਦ।
ਬਾਰੇ ਜੋ ਆਪਾਂ ਅੱਜ ਦੇਖਿਆ ਯੂਨੀਵਰਸਿਟੀ, ਨਮਸਕਾਰ, ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ ਸਰ। ਅੱਜ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚਿਆ ਜੀ। ਇੱਥੇ ਮਿੱਟੀ ਨਾ ਫਰੋਲ ਜਿਹੜਾ ਨਾਟਕ ਸੀਗਾ, ਅਸੀਂ ਉਹਦੇ ਤੇ ਇੱਥੇ ਉੱਤੇ ਦੇਖਣ ਆਏ ਹਾਂ ਜੀ।
ਠੀਕ ਹੈ।
ਨਾਟਕ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਕੀਤਾ ਗਿਆ।
ਠੀਕ ਹੈ।
ਇੱਥੇ ਯੂਥ ਨੂੰ ਬਹੁਤ ਚੰਗਾ ਮੈਸੇਜ ਦਿੱਤਾ ਗਿਆ ਜੀ। ਯੂਥ ਸੀਗੀ ਇਹਨਾਂ ਦਾ, ਤਾਂ ਕਿ ਪੰਜਾਬ ਦਾ ਭਵਿੱਖ ਬਚਾਇਆ ਜਾ ਸਕੇ, ਉਹਦੇ ਉੱਤੇ ਅੱਜ ਇਸ ਨਾਟਕ ਦੇ ਜ਼ਰੀਏ ਇੱਕ ਬਹੁਤ ਮੈਸੇਜ ਦਿੱਤਾ ਗਿਆ।
ਠੀਕ ਹੈ। ਠੀਕ ਹੈ ਜੀ।
ਇਸ ਮੈਸੇਜ ਦੇ ਵਿੱਚ ਪੰਜਾਬ ਨੂੰ ਬਚਾਉਣ ਲਈ, ਯੂਥ ਨੂੰ ਬਚਾਉਣ ਲਈ ਬੜੇ ਐਫਰਟ ਕੀਤੇ ਗਏ ਤੇ ਯੂਥ ਨੂੰ ਮਿੱਟੀ ਨਾਲ ਜੋੜਨ ਲਈ ਬਹੁਤ ਮੈਸੇਜ ਦਿੱਤੇ ਗਏ। ਤੇ ਪੰਜਾਬ ਸਰਕਾਰ, ਮਾਨ ਸਾਹਿਬ ਵੀ ਦਿਨ ਰਾਤ ਤੇ ਉਹਨਾਂ ਦਾ ਪ੍ਰਸ਼ਾਸਨ ਵੀ ਦਿਨ ਰਾਤ ਮਿਹਨਤ ਕਰ ਰਿਹਾ, ਰਾਤਾਂ ਦੀ ਨੀਂਦ ਆਪਣੀ ਛੱਡ ਕੇ, ਚੈਨ ਛੱਡ ਕੇ ਨਸ਼ਿਆਂ ਵਿਰੁੱਧ ਜਿਹੜੀ ਇਹ ਯੁੱਧ ਮਤਲਬ ਦਾ ਆਪਾਂ ਛਿੜਿਆ। ਤਾਂ ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਤੇ ਅੱਜ ਸਟੂਡੈਂਟ ਨੂੰ ਤੇ ਯੂਥ ਨੂੰ ਵੀ ਅਸੀਂ ਅਪੀਲ ਕੀਤੀ ਵੀ ਸਾਡੇ ਨਾਲ ਇਸ ਯੁੱਧ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰੋ, ਤਾਂ ਕਿ ਇਹ ਯੁੱਧ ਜਿਹੜਾ ਹੈਗਾ ਆਪਾਂ ਜਿਹੜਾ ਇਹ ਕੈਂਸਰ ਹੈ ਇੱਕ ਤਰ੍ਹਾਂ ਦਾ, ਇਹਨੂੰ ਆਪਾਂ ਜੜ੍ਹ ਤੋਂ ਪੁੱਟ ਸਕੀਏ। ਧੰਨਵਾਦ।
ਪਰ ਮੇਰੇ ਨਾਲ ਹੀ ਰਹਿੰਦਾ। ਤੇ ਹੁਣ ਮੈਨੂੰ ਤਾਂ ਸੁਪਨੇ ਕਹਿ ਕੇ ਗਿਆ ਸੀ ਨਾ ਕਿ ਆਪਾਂ ਉਹ ਸੋਚ ਬਣਾਉਣੀ ਆ ਭਗਤ ਸਿੰਘ ਵਾਲੀ, ਉਹਦੇ ਸੁਪਨਿਆਂ ਦਾ ਦੇਸ਼। ਪਰ ਹੁਣ ਮੈਂ ਮੇਰਾ ਕੰਮ ਤਾਂ ਹੋਕਾ ਦੇਣਾ ਹੀ ਆ ਤੇ ਮੈਂ ਮਰਨ ਤੱਕ ਤਾਂ ਉਹਦਾ ਸੁਪਨਾ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗਾ। ਤੁਹਾਨੂੰ ਵੀ ਬੋਲਣਾ ਪੈਣਾ। ਜਿਉਂਦਾ ਨਹੀਂ ਉਹ ਜਿਹੜਾ ਚੁੱਪ ਹੈ, ਜਿਉਂਦਾ ਨਹੀਂ ਉਹ ਜਿਹੜਾ ਚੁੱਪ ਹੈ, ਵੇਖੋ ਕਿਹੜਾ ਕਿਹੜਾ ਚੁੱਪ ਹੈ। ਬੋਲ ਚੰਦਰੀਏ ਜੀਭੇ ਬੋਲ, ਪਿੱਛੇ ਸਾਰਾ ਵਿਹੜਾ ਚੁੱਪ ਹੈ, ਪਿੱਛੇ ਸਾਰਾ ਵਿਹੜਾ ਚੁੱਪ ਹੈ, ਪਿੱਛੇ ਸਾਰਾ ਵਿਹੜਾ ਚੁੱਪ ਹੈ, ਪਿੱਛੇ ਸਾਰਾ ਵਿਹੜਾ ਚੁੱਪ ਹੈ।
ਅਸੀਂ ਤਾਂ ਹੋਕੇ ਦਿੰਦੇ ਰਹਾਂਗੇ, ਇਹ ਕਾਲੀ ਰਾਤ ਨੂੰ ਮਿਟਾਉਣ ਲਈ ਮੋਮਬੱਤੀਆਂ ਜਗਾਉਂਦੇ ਰਹਾਂਗੇ, ਨਹੀਂ ਤਾਂ ਭੈਣਾਂ ਦੇ ਹੱਥਾਂ 'ਚ ਰੱਖੜੀਆਂ ਫੜੀਆਂ ਰਹਿ ਜਾਣਗੀਆਂ, ਗੁੱਟ ਨਸੀਬ ਨਹੀਂ ਹੋਣੇ। ਮਾਵਾਂ ਚਿੱਟੇ ਕੱਪੜੇ ਚੱਕ ਕੇ ਰੁਲਦੀਆਂ ਫਿਰਨਗੀਆਂ, ਪਿਓ ਕਦੋਂ ਤੱਕ ਫਾਹੇ ਲੈ ਜਾਣਗੇ। ਇਹ ਲੱਭਣੇ ਪੈਣੇ ਆ, ਇਹ ਦੁਸ਼ਮਣ ਕੋਈ ਹੋਰ ਨਹੀਂ, ਸਾਡੇ ਆਲੇ ਦੁਆਲੇ ਫਿਰਦੇ ਨੇ, ਸਾਨੂੰ ਲੱਭਣਾ ਪੈਣਾ, ਸਾਨੂੰ ਲੱਭਣੇ ਪੈਣੇ ਆ। ਇਹਦੀਆਂ ਟਾਹਣੀਆਂ ਛਾਂਗਣ ਨਾਲ ਕੁਝ ਨਹੀਂ ਬਣਨਾ, ਇਹ ਜੜਾਂ ਤੋਂ ਪੱਟਣੇ ਪੈਣੇ ਆ, ਇਹ ਜੜਾਂ ਤੋਂ ਪੱਟਣੇ ਪੈਣੇ ਆ, ਇਹ ਜੜਾਂ ਤੋਂ ਪੱਟਣੇ ਪੈਣੇ ਆ। ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ, ਵਗਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ। ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ।
ਜਗਾ ਦੇ ਮੋਮਬੱਤੀਆਂ, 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 ਇਹ ਤਾਂ ਚੱਲਦੀਆਂ ਰਹਿਣੀਆਂ, ਹੋ ਹੋ, ਇਹ ਤਾਂ ਚੱਲਦੀਆਂ ਰਹਿਣੀਆਂ ਹਵਾਵਾਂ ਤੱਤੀਆਂ। ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ।